ਸਰਕਾਰ ਇਹ ਵਾਅਦਾ ਬਹੁਤ ਜਲਦ ਪੂਰਾ ਕਰਨ ਜਾ ਰਹੀ ਹੈ। ਜਿਹੜੀ 1100 ਰੁਪਈਆ ਇਸਤਰੀਆਂ ਵਾਸਤੇ ਫੰਡ ਹੈ, ਇਹਦੇ ਵਾਸਤੇ ਮਾਨ ਸਾਹਿਬ ਦੇ ਟੇਬਲ ਤੇ ਫਾਈਲ ਪਈ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਜਿਹੜਾ ਸਾਡੀਆਂ ਭੈਣਾਂ ਜਾਂ ਮਾਵਾਂ ਵਾਸਤੇ ਰਾਸ਼ੀ ਹੈ, ਇਹ ਮਾਨ ਸਾਹਿਬ ਨੂੰ ਦੇਣ ਜਾ ਰਹੇ। ਉਹ ਵਿਰੋਧੀਆਂ ਕੋਲ ਗੱਲ ਕਰਨ ਤੋਂ ਬਗੈਰ ਹੋਰ ਕੋਈ ਕੰਮ ਨਹੀਂ। ਇਹ ਨਸ਼ਾ ਲੈ ਕੇ ਕੌਣ ਆਇਆ? ਗੈਂਗਸਟਰ ਪੈਦਾ ਕਿਹਨਾਂ ਕੀਤੇ? ਇਹਨਾਂ ਅਕਾਲੀਆਂ ਨੇ, ਕਾਂਗਰਸੀਆਂ ਨੇ, ਭਾਜਪਾਈਆਂ ਨੇ ਰਲ ਕੇ। ਆਮ ਆਦਮੀ ਪਾਰਟੀ ਨੂੰ ਆਈ ਨੂੰ 3 ਸਾਲ ਹੋਏ ਨੇ। ਜਿੰਨਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੰਮ ਕੀਤਾ, ਜਿੰਨਾ ਗੈਂਗਸਟਰਵਾਦ ਨੂੰ ਠੱਲ੍ਹ ਪਾਈ ਹੈ, ਜਿੰਨੇ ਨਸ਼ੇ ਦੇ ਨੂੰ ਠੱਲ੍ਹ ਪਾਈ ਹੈ, ਜੇ ਪਹਿਲੀਆਂ ਸਰਕਾਰਾਂ ਨੇ ਇਹ ਕੰਮ ਕੀਤਾ ਹੁੰਦਾ ਤੇ ਸਾਡੇ ਜਿਹੜੇ ਨੌਜਵਾਨ ਹੈ, ਇਹਨਾਂ ਦਾ ਬਾਹਰ ਵੱਲ ਨੂੰ ਰੁਖ ਨਾ ਕਰਦੇ। ਮੈਨੂੰ ਦੱਸਣ ਕਿ ਕਿੱਥੇ ਕਿਤੇ ਗੁੰਡਾਗਰਦੀ ਹੋਈ ਹੈ। ਬੜੀ ਇਮਾਨ ਦੇ ਨਾਲ ਵੋਟਾਂ ਪਈਆਂ, ਬੜੀ ਆਰਾਮਤਲਬੀ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਲੋਕੀ ਖੁਸ਼ ਨੇ ਮਾਨ ਸਾਹਿਬ ਦੀ ਸਰਕਾਰ ਤੋਂ। ਔਰ ਜਿਹੜਾ ਆਉਣ ਵਾਲਾ 27 ਹੈ, ਮੈਨੂੰ ਪਤਾ ਕਿ ਅੱਗੇ 92 ਸੀਟਾਂ ਲਈਆਂ ਸੀ, 200, 117 ਦੀ 117 ਕਵਰ ਹੋ ਜਾਣਗੀਆਂ।
ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਹੁਣ ਸਾਰੇ ਲੋਕਾਂ ਦਾ, ਸਾਰੀਆਂ ਸਿਆਸੀ ਪਾਰਟੀਆਂ ਦਾ ਧਿਆਨ ਵਿਧਾਨ ਸਭਾ ਚੋਣਾਂ 2027 ਵੱਲ ਹਨ। ਆਮ ਆਦਮੀ ਪਾਰਟੀ, ਜੋ ਕਿ ਭਾਰਤ ਦੀ ਸਿਆਸਤ ਦੀ ਗੱਲ ਕਰਾਂ ਤੇ ਇੱਕ ਵੱਡੇ ਬਦਲਾਅ ਦੇ ਰੂਪ ਦੇ ਵਿੱਚ ਪੰਜਾਬ ਦੀ ਸੱਤਾ ਵਿੱਚ ਆਈ, ਵੱਡੇ ਵੱਡੇ ਵਾਅਦੇ ਉਹਨਾਂ ਵੱਲੋਂ ਕੀਤੇ ਗਏ ਔਰ ਵੱਡੀ ਗੱਲ ਉਹਨਾਂ ਵੱਲੋਂ ਕੀਤੀ ਗਈ ਕਿ ਅਸੀਂ ਇੱਕ ਬਦਲਾਅ ਲੈ ਕੇ ਆਏ ਹਾਂ, ਆਮ ਘਰਾਂ ਦੇ ਨੌਜਵਾਨ ਸੱਤਾ ਤੇ ਰਾਜ ਕਰਨਗੇ, ਆਮ ਲੋਕਾਂ ਦਾ ਰਾਜ ਹੋਏਗਾ। ਕਰੀਬ 3.5 ਸਾਲ ਦਾ ਵਕਫਾ ਬੀਤ ਚੁੱਕਾ ਹੈ। ਜੇ ਮੈਂ ਗੱਲ ਕਰਾਂ ਤੇ ਵਿਰੋਧੀ ਲਗਾਤਾਰ ਘੇਰਦੇ ਹਨ ਕਿ ਆਮ ਆਦਮੀ ਪਾਰਟੀ ਨੇ 3.5 ਸਾਲ ਵਿੱਚ ਸਿਵਾਏ ਗੱਲਾਂ ਤੋਂ ਕੁਛ ਨਹੀਂ ਕੀਤਾ, ਪਰ ਪਾਰਟੀ ਦੇ ਨੇਤਾ, ਪਾਰਟੀ ਦੇ ਆਗੂ ਹਮੇਸ਼ਾ ਇਹ ਦਾਅਵਾ ਕਰਦੇ ਰਹੇ ਹਨ ਕਿ ਉਹਨਾਂ ਵੱਲੋਂ ਆਪਣੇ ਵਾਅਦੇ ਪੂਰੇ ਕੀਤੇ ਜਾ ਰਹੇ ਹਨ ਅਤੇ ਕੀਤੇ ਜਾਣਗੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤਿਲਕ ਰਾਜ ਜੀ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਦੇ ਵਿਚਾਰ ਲੈਂਦੇ ਹਾਂ, ਕਿਸ ਤਰ੍ਹਾਂ ਦੇ ਵਿਚਾਰ ਹੈ ਉਹਨਾਂ ਦੇ ਇਹਨਾਂ ਸਾਰੇ ਮਸਲਿਆਂ ਬਾਰੇ ਤੇ ਆਉਣ ਵਾਲੀਆਂ ਚੋਣਾਂ ਬਾਰੇ। ਸਤਿ ਸ਼੍ਰੀ ਅਕਾਲ ਜੀ, ਨਿੱਘਾ ਸਵਾਗਤ ਹੈ ਤਿਲਕ ਰਾਜ ਜੀ। ਮੈਂ ਗੱਲਾਂ ਦਰਸ਼ਕਾਂ ਨਾਲ ਸਾਂਝੀਆਂ ਕਰ ਹੀ ਦਿੱਤੀਆਂ ਕਿ ਵਿਰੋਧੀ ਲਗਾਤਾਰ ਘੇਰਦੇ ਆ ਕਿ ਬਦਲਾਅ ਲੈ ਕੇ ਆਈ ਸੀ ਤੁਹਾਡੀ ਪਾਰਟੀ, ਪਰ ਬਦਲਾਅ ਜਿਹੜਾ ਉਹ ਲੋਕਾਂ ਨੂੰ ਰਾਸ ਨਹੀਂ ਆਇਆ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਰਿੰਕੂ ਰਾਜਾ ਜੀ। ਦੇਖੋ, ਪੰਜਾਬ ਜਿਹੜਾ ਹੈ, ਉਹ ਯੋਧਿਆਂ, ਸੂਰਬੀਰਾਂ ਤੇ ਬਹਾਦਰਾਂ ਦੀ ਧਰਤੀ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਯੋਗਦਾਨ ਹਮੇਸ਼ਾ ਸਭ ਤੋਂ ਵੱਧ ਰਿਹਾ, ਚਾਹੇ ਦੇਸ਼ ਦਾ ਅੰਨ ਭੰਡਾਰ ਹੋਵੇ, ਚਾਹੇ ਜਿਹੜੇ ਸਾਡੇ ਰਾਖੇ ਨੇ ਦੇਸ਼ ਦੇ, ਸਰਹੱਦਾਂ ਤੇ ਰਾਖੀ ਕਰ ਰਹੇ ਨੇ, ਉਹਨਾਂ ਵਿੱਚ ਯੋਗਦਾਨ ਹੋਵੇ, ਚਾਹੇ ਕੋਈ ਹੋਰ ਵੀ ਮੂਵਮੈਂਟ ਹੋਵੇ, ਪੰਜਾਬੀਆਂ ਦਾ ਯੋਗਦਾਨ ਸਭ ਤੋਂ ਉੱਪਰ ਰਿਹਾ। ਔਰ ਗੱਲ ਕਰੀਏ ਸਰਕਾਰਾਂ ਦੀ, 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ, ਔਰ 75 ਸਾਲਾਂ ਦੇ ਵਿੱਚ ਹਮੇਸ਼ਾ ਹੀ ਜਿੰਨੀਆਂ ਸਰਕਾਰਾਂ ਆਈਆਂ ਨੇ, ਉਹਨਾਂ ਨੇ ਪੰਜਾਬ ਨਾਲ ਧਰੋਹ ਕਮਾਇਆ ਹੈ ਔਰ ਉਹ ਨਹੀਂ ਚਾਹੁੰਦੇ ਕਿ ਪੰਜਾਬੀ ਜਿਹੜੇ ਨੇ ਉਹ ਵਧਣ ਫੁੱਲਣ, ਪ੍ਰਫੁੱਲਿਤ ਹੋਣ। ਲੇਕਿਨ ਜਿਉਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਵਿੱਚ ਆਈ ਹੈ ਔਰ ਇਹਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ 92 ਸੀਟਾਂ ਦੇ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਇਸ ਆਸ ਉਮੀਦ ਨਾਲ ਬਣਾਈ ਸੀ ਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇਗਾ, ਕਿਉਂਕਿ ਮਾਨ ਸਾਹਿਬ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕੀਤੇ ਸਨ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਵੇਖਣਾ ਚਾਹੁੰਦਾ, ਮੈਂ ਪੰਜਾਬ ਦੇ ਵਿੱਚ ਗਿੱਧੇ, ਭੰਗੜੇ ਤੇ ਮੇਲੇ ਵੇਖਣਾ ਚਾਹੁੰਦਾ, ਮੈਂ ਸ਼ਹੀਦਾਂ ਦੇ ਜਿਹੜੇ ਸੁਪਨੇ ਸਨ ਉਹਨਾਂ ਨੂੰ ਸਾਕਾਰ ਕਰਨਾ ਚਾਹੁੰਦਾ। ਉਹਦੇ ਵਾਸਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਇਹ ਉਹਨਾਂ ਲੀਹਾਂ ਤੇ ਰੱਖ ਕੇ ਪੰਜਾਬੀਆਂ ਦੇ ਜਿਹੜੇ ਮਸਲੇ ਹੱਲ ਕਰ ਰਹੀ ਹੈ, ਲੋਕਾਂ ਦੀ ਭਲਾਈ ਦੇ ਕੰਮ ਕਰ ਰਹੀ ਹੈ। ਜੇ ਮੈਂ ਗੱਲ ਕਰਾਂ, ਜਿਉਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਉਹਨਾਂ ਦਾ ਵਾਅਦਾ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਹੈ 300 ਯੂਨਿਟ ਹਰ ਘਰ ਨੂੰ ਫ੍ਰੀ ਮਿਲੇਗੀ ਔਰ ਉਹਦੇ ਨਾਲ ਲਗਭਗ 85% ਲੋਕਾਂ ਦਾ ਜਿਹੜਾ ਬਿੱਲ ਹੈ ਇਹ ਜ਼ੀਰੋ ਆ ਰਿਹਾ ਹੈ। ਇਹ ਪਹਿਲੀ ਸਹੂਲਤ ਸੀ। ਉਸ ਤੋਂ ਬਾਅਦ ਇਹਨਾਂ ਕੀਤਾ ਸੀ ਕਿ ਲੋਕਾਂ ਨੂੰ ਜਿਹੜੀਆਂ ਨੇ ਸਿਹਤ ਸਹੂਲਤਾਂ ਵਧੀਆ ਦੇਣੀਆਂ ਨੇ, ਇਹਦੇ ਵਾਸਤੇ 885 ਦੇ ਲਗਭਗ ਜਿਹੜੇ ਮੁਹੱਲਾ ਕਲੀਨਿਕ ਨੇ ਉਹ ਪੰਜਾਬ 'ਚ ਖੋਲ੍ਹੇ ਜਾ ਚੁੱਕੇ ਨੇ। ਗੱਲ ਕਰੀਏ ਸਿੱਖਿਆ ਕ੍ਰਾਂਤੀ ਦੀ, ਸਿੱਖਿਆ ਕ੍ਰਾਂਤੀ ਦੇ ਅਧੀਨ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ। ਜਿਹੜੇ ਟੀਚਰ ਸਨ ਇਹਨਾਂ ਨੂੰ ਵਧੀਆ ਟ੍ਰੇਨਿੰਗ ਦੇਣ ਵਾਸਤੇ ਦੇਸ਼ਾਂ ਵਿਦੇਸ਼ਾਂ ਵਿੱਚ ਭੇਜਿਆ ਗਿਆ ਤਾਂ ਕਿ ਉੱਥੋਂ ਟ੍ਰੇਨਿੰਗ ਲੈ ਕੇ ਜਿਹੜੇ ਸਾਡੇ ਪੰਜਾਬ ਦੇ ਬੱਚੇ ਬਾਹਰ ਟ੍ਰੇਨਿੰਗ ਲੈਣ ਜਾਂਦੇ ਸਨ IAS ਦੀ, PCS ਦੀ, ਉਹਨਾਂ ਦਾ ਪ੍ਰਬੰਧ ਜਿਹੜਾ ਪੰਜਾਬ ਦੇ ਵਿੱਚ ਹੀ ਕੀਤਾ ਜਾਵੇ। ਇਹਨਾਂ ਸਕੂਲਾਂ ਦੇ ਵਿੱਚ ਹੀ ਸ਼ੁਰੂ ਤੋਂ ਹੀ ਬੱਚਿਆਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾਵੇ। ਇਹਦੇ ਵਾਸਤੇ ਜਿਹੜੇ ਨੇ ਪ੍ਰਿੰਸੀਪਲ ਜਾਂ ਅਧਿਆਪਕ ਜਿਹੜੇ ਟ੍ਰੇਨ ਕੀਤੇ ਗਏ ਸਿੱਖਿਆ ਕ੍ਰਾਂਤੀ ਦੇ ਅਧੀਨ। ਉਹਦਾ ਨਤੀਜਾ ਕੀ ਹੋਇਆ ਕਿ 6th class ਔਰ 9th class ਔਰ 3rd class ਦੇ ਜਿਹੜੇ ਬੱਚੇ ਨੇ ਪੂਰੇ ਹਿੰਦੁਸਤਾਨ ਚੋਂ ਉਹ ਪਹਿਲੇ ਦਰਜੇ ਤੇ ਆਏ ਨੇ। ਇਹ ਸਿੱਖਿਆ ਕ੍ਰਾਂਤੀ ਦਾ ਨਤੀਜਾ ਹੈ। ਇਸੇ ਤਰ੍ਹਾਂ ਹੀ ਕਿਸਾਨਾਂ ਵਾਸਤੇ ਜਿਹੜੀ ਬਿਜਲੀ ਹੈ, ਸਮੇਂ ਸਿਰ ਉਹਨਾਂ ਨੂੰ ਬਿਜਲੀ ਦਿੱਤੀ ਗਈ, ਬਿਜਲੀ ਦੀ ਕਮੀ ਨਹੀਂ ਆਉਣ ਦਿੱਤੀ ਗਈ ਔਰ ਅੱਜ ਤੱਕ ਲਗਭਗ 55,000 ਦੇ ਕਰੀਬ ਜਿਹੜੀਆਂ ਨੇ ਲੋਕਾਂ ਨੂੰ ਨੌਕਰੀਆਂ ਜਿਹੜੀਆਂ ਬਿਨਾਂ ਕਿਸੇ ਰਿਸ਼ਵਤ ਦੇ ਟੈਸਟ ਦੇ ਬੇਸ ਤੇ ਦਿੱਤੀਆਂ ਗਈਆਂ ਨੇ ਔਰ ਇਹ ਪੰਜਾਬੀਆਂ ਨੂੰ ਦਿੱਤੀਆਂ ਗਈਆਂ ਨੇ। ਇਸੇ ਤਰ੍ਹਾਂ ਹੀ ਸ਼ਹੀਦ ਫੌਜੀਆਂ ਨੂੰ, ਜੇ ਕੋਈ ਸਾਡਾ ਸ਼ਹੀਦ ਪੰਜਾਬ ਦਾ ਸ਼ਹੀਦ ਹੋ ਜਾਂਦਾ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਸਪੈਸ਼ਲ 1-1 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਹੈ, ਇਹ ਸਹਾਇਤਾ ਰਾਸ਼ੀ ਜਿਹੜੀ ਹੈ ਉਹ ਵੀ ਦਿੱਤੀ ਜਾ ਰਹੀ ਹੈ। ਇਹ ਵੀ ਮਾਨ ਸਾਹਿਬ ਵੱਲੋਂ ਹੈ।
ਐਸਐਫ ਦੇ ਅਧੀਨ ਜਿਹੜੀ ਸੜਕ ਸੁਰੱਖਿਆ ਹੈ, ਉਹਦੇ ਵਾਸਤੇ ਇੱਕ ਸਪੈਸ਼ਲ ਟਾਸਕ ਫੋਰਸ ਬਣਾਈ ਗਈ ਹੈ, ਕਿਉਂਕਿ ਜਿਹੜੇ ਐਕਸੀਡੈਂਟ ਹੋ ਜਾਂਦੇ ਨੇ, ਜਿਹਦੇ ਨਾਲ ਕੀਮਤੀ ਜਾਨਾਂ ਚਲੀ ਜਾਂਦੀਆਂ ਨੇ, ਉਹਨਾਂ ਦੇ ਬਚਾਅ ਵਾਸਤੇ ਜਿਹੜੀ ਹੈ ਸੜਕ ਸੁਰੱਖਿਆ ਜਿਹੜੀ ਹੈ ਫੋਰਸ ਬਣਾਈ ਗਈ ਹੈ। ਰਿਸ਼ਵਤ ਨੂੰ ਠੱਲ੍ਹ ਪਾਉਣ ਵਾਸਤੇ ਯੋਗ ਉਪਰਾਲੇ ਕੀਤੇ ਜਾ ਰਹੇ ਨੇ। ਲੋਕਾਂ ਦੀ ਖੱਜਲ ਖੁਆਈ ਨਾ ਹੋ ਸਕੇ, ਸਾਰੇ ਜਿਹੜੇ ਕੰਮ ਨੇ, ਜਿੰਨੇ ਵੀ ਕੰਮ ਨੇ, ਉਹਨਾਂ ਨੂੰ ਆਨਲਾਈਨ ਕੀਤਾ ਗਿਆ। ਇਸੇ ਤਰ੍ਹਾਂ ਹੀ ਹਰ ਇੱਕ ਪਰਿਵਾਰ ਦਾ 10 ਲੱਖ ਦਾ ਜਿਹੜਾ ਉਹ ਸਿਹਤ ਯੋਜਨਾ ਬੀਮਾ ਕੀਤਾ ਗਿਆ, ਜਿਹੜਾ ਕਿ ਪੰਜਾਬੀਆਂ ਵਾਸਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਸਿਹਤ ਸਹੂਲਤਾਂ ਦੇ ਵਿੱਚ ਜਿੱਥੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਉੱਥੇ ਲੋਕਾਂ ਦੇ ਇਲਾਜ ਵਾਸਤੇ ਅੱਗੇ ਜਿਹੜੇ ਕਾਰਡ ਬਣੇ ਸਨ 5 ਲੱਖ ਵਾਲੇ, ਉਹ ਕਈ ਸਰਕਾਰੀ ਹਸਪਤਾਲਾਂ ਚੱਲਦੇ ਸਨ, ਪ੍ਰਾਈਵੇਟ ਨਹੀਂ ਸਨ। ਲੇਕਿਨ ਪੰਜਾਬ ਸਰਕਾਰ ਨੇ ਲਗਭਗ 95 ਜਿਹੜੇ ਪ੍ਰਾਈਵੇਟ ਹਸਪਤਾਲ ਨੇ, ਉਹ ਵੀ ਆਪਣੇ ਨਾਲ ਨਾਮੀਨੇਟ ਕੀਤੇ ਨੇ। ਉਹਨਾਂ ਦੇ ਵਿੱਚ ਵੀ ਜਿਹੜਾ ਹੈ ਇਹ ਜਿਹੜਾ ਹੈਲਥ ਕਾਰਡ ਇਹ ਚੱਲੇਗਾ। ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਜਿਹੜੇ ਨਸ਼ੇ ਦੇ ਵੱਡੇ ਵੱਡੇ ਸੁਦਾਗਰ ਨੇ, ਜਿਨ੍ਹਾਂ ਦਾ ਲੋਕੀ ਨਾਂ ਲੈਣ ਤੋਂ ਵੀ ਡਰਦੇ ਸਨ, ਉਹਨਾਂ ਨੂੰ ਵੀ ਸਰਕਾਰ ਨੇ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਔਰ ਨਸ਼ੇ ਨੂੰ ਠੱਲ੍ਹ ਪੂਰੇ ਢੰਗ ਤਰੀਕੇ ਨਾਲ ਪਾਈ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜਾ ਨਸ਼ਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਹੋ ਜਾਏਗਾ।
ਤਿਲਕਰਾਜ ਜੀ, ਲੰਬੀ ਲਿਸਟ ਫੜੀ ਹੈ, ਮੈਂ ਵੇਖ ਰਿਹਾ, ਦਰਸ਼ਕ ਵੀ ਲਗਾਤਾਰ ਸੁਣ ਰਹੇ ਆ, ਪਰ ਵਿਰੋਧੀ ਇਹਨਾਂ ਸਾਰਿਆਂ ਨੂੰ ਗੱਲਾਂ ਨੂੰ ਛੱਡ ਕੇ ਜਦੋਂ ਵੀ ਰੈਲੀਆਂ ਕਰਦੇ ਆ, ਜਦੋਂ ਮੀਟਿੰਗਾਂ ਕਰਦੇ ਆ, ਉਹ ਬੀਬੀਆਂ ਨੂੰ ਇੱਕੋ ਹੀ ਸਵਾਲ ਪੁੱਛ ਰਹੇ ਆ ਵੀ ਤੁਹਾਡੇ ਖਾਤੇ 'ਚ 1000 ਰੁਪਇਆ ਆਇਆ, ਮਾਨ ਸਰਕਾਰ ਨੇ ਵਾਅਦਾ ਕੀਤਾ 1000 ਰੁਪਇਆ ਆਇਆ। ਪਹਿਲਾਂ ਤਾਂ ਇਸ ਗੱਲ ਦਾ ਜਵਾਬ ਦਈਏ, ਕਿਉਂਕਿ ਔਰਤਾਂ ਦੇ ਵਿੱਚ ਵੀ ਕਾਫੀ ਇਹਦੀ ਉਡੀਕ ਹੈ ਕਿ ਇਹ ਵਾਅਦਾ ਸਰਕਾਰ ਕਦੋਂ ਪੂਰਾ ਕਰੇਗੀ।
ਸਰਕਾਰ ਇਹ ਵਾਅਦਾ ਬਹੁਤ ਜਲਦ ਪੂਰਾ ਕਰਨ ਜਾ ਰਹੀ ਹੈ। ਜਿਹੜੀ 1100 ਰੁਪਈਆ ਇਸਤਰੀਆਂ ਵਾਸਤੇ ਫੰਡ ਹੈ, ਇਹਦੇ ਵਾਸਤੇ ਮਾਨ ਸਾਹਿਬ ਦੇ ਟੇਬਲ ਤੇ ਫਾਈਲ ਪਈ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਜਿਹੜਾ ਸਾਡੀਆਂ ਭੈਣਾਂ ਜਾਂ ਮਾਵਾਂ ਵਾਸਤੇ ਰਾਸ਼ੀ ਹੈ, ਇਹ ਮਾਨ ਸਾਹਿਬ ਨੂੰ ਦੇਣ ਜਾ ਰਹੇ ਨੇ।
ਵਿਰੋਧੀ ਤਾਂ ਕਹਿੰਦੇ ਵੀ ਨਸ਼ਾ ਹੀ ਪੰਜਾਬ 'ਚ ਬੜਾ ਹੋ ਗਿਆ, ਮੌਤਾਂ ਬੜੀਆਂ ਹੋ ਗਈਆਂ, ਗੈਂਗਸਟਰਵਾਦ ਬੜਾ ਵਧ ਗਿਆ, ਰੋਜ਼ ਗੋਲੀ ਚੱਲਦੀ ਹੈ, ਰੋਜ਼ ਕਤਲੇਆਮ ਹੁੰਦਾ ਹੈ ਤੇ ਪੰਜਾਬ ਦਾ ਮਾਹੌਲ ਜਿਹੜਾ ਯੂਪੀ ਬਿਹਾਰ ਤੋਂ ਵੀ ਜ਼ਿਆਦਾ ਮਾੜਾ ਹੋ ਗਿਆ।
ਦੇਖੋ, ਵਿਰੋਧੀਆਂ ਕੋਲ ਗੱਲ ਕਰਨ ਤੋਂ ਬਗੈਰ ਹੋਰ ਕੋਈ ਕੰਮ ਨਹੀਂ। ਇਹ ਨਸ਼ਾ ਲੈ ਕੇ ਕੌਣ ਆਇਆ? ਗੈਂਗਸਟਰ ਪੈਦਾ ਕਿਹਨਾਂ ਕੀਤੇ? ਇਹਨਾਂ ਅਕਾਲੀਆਂ ਨੇ, ਕਾਂਗਰਸੀਆਂ ਨੇ, ਭਾਜਪਾਈਆਂ ਨੇ ਰਲ ਕੇ। ਆਮ ਆਦਮੀ ਪਾਰਟੀ ਨੂੰ ਆਈ ਨੂੰ 3 ਸਾਲ ਹੋਏ ਨੇ ਔਰ ਇਹਨਾਂ 3 ਸਾਲਾਂ ਦੇ ਵਿੱਚ ਮੈਂ ਕਹਿੰਦਾ ਕਿ ਜਿੰਨਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੰਮ ਕੀਤਾ, ਜਿੰਨਾ ਗੈਂਗਸਟਰਵਾਦ ਨੂੰ ਠੱਲ੍ਹ ਪਾਈ ਹੈ, ਜਿੰਨੇ ਨਸ਼ੇ ਦੇ ਨੂੰ ਠੱਲ੍ਹ ਪਾਈ ਹੈ, ਜੇ ਪਹਿਲੀਆਂ ਸਰਕਾਰਾਂ ਨੇ ਇਹ ਕੰਮ ਕੀਤਾ ਹੁੰਦਾ ਤੇ ਸਾਡੇ ਜਿਹੜੇ ਨੌਜਵਾਨ ਹੈ, ਇਹਨਾਂ ਦਾ ਬਾਹਰ ਵੱਲ ਨੂੰ ਰੁਖ ਨਾ ਕਰਦੇ।
ਕੀ ਸਮਝਦੇ ਹੋ ਜਿਹੜੇ ਬਾਈ ਇਲੈਕਸ਼ਨ ਹੋਈਆਂ, ਚਾਹੇ ਮੈਂ ਡੇਰਾ ਬਾਬਾ ਨਾਨਕ ਦੀ ਗੱਲ ਕਰਾਂ, ਪਿੱਛੇ ਜਿਹੇ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਹੋਈ ਹੈ, ਹੁਣ ਤਰਨਤਾਰਨ ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਵਿਰੋਧੀ ਇਹ ਵੀ ਕਹਿੰਦੇ ਰਹੇ ਆ ਕਿ ਜਿਹੜੀ ਬਾਈ ਇਲੈਕਸ਼ਨ ਸਰਕਾਰ ਦੀ ਹੁੰਦੀ ਹੈ, ਧੱਕੇ ਨਾਲ ਜਿੱਤਦੇ ਆ, ਗੈਂਗਸਟਰਾਂ ਕੋਲ ਕਹਿ ਕੇ ਵੋਟਾਂ ਪਾਉਂਦੇ, ਇੱਦਾਂ ਦੇ ਬੜੇ ਇਲਜ਼ਾਮ ਲੱਗਦੇ ਆ।
ਵੇਖੋ, ਪਾਰਟੀਆਂ ਦੇ, ਵਿਰੋਧੀ ਪਾਰਟੀਆਂ ਦੇ ਵੱਡੇ ਵੱਡੇ ਘਰਾਟ ਨੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀ, ਕਹਿੰਦੇ ਆ ਵੀ ਅਸੀਂ ਰਾਜੇ ਮਹਾਰਾਜੇ ਹੁੰਦੇ ਆ।
ਆਮ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਤੋਂ ਲੋਕਾਂ ਨੂੰ ਖੁਸ਼ ਹੋ ਕੇ ਲੋਕਾਂ ਨੂੰ ਮੈਂਡੇਟ ਦਿੱਤਾ ਹੈ ਔਰ ਡੇਰਾ ਬਾਬਾ ਨਾਨਕ ਦੀ ਜਿਹੜੀ ਇਲੈਕਸ਼ਨ ਹੈ, ਵੱਡੇ ਮੈਂਡੇਟ ਦੇ ਨਾਲ ਜਿਤਾਈ ਹੈ।
2027 ਦੀ ਮੈਂ ਗੱਲ ਕਰਾਂ, ਅਜੇ ਦੂਰ ਆ ਕਾਫੀ ਤੇ ਉਹ ਕਾਫੀ ਕੰਮ ਕਰਨਾ ਬਾਕੀ ਹੈ, ਕਾਫੀ ਅਜੇ ਟਾਈਮ ਬਾਕੀ ਹੈ, ਪਰ ਫਿਰ ਵੀ 2027 ਵਿਧਾਨ ਸਭਾ ਦੀ ਮੈਂ ਗੱਲ ਕਰਾਂ, ਕਿਸ ਤਰ੍ਹਾਂ ਦਾ ਮਾਹੌਲ ਸਮਝਦੇ ਹੋ ਪੰਜਾਬ 'ਚ, ਕਿਸ ਤਰ੍ਹਾਂ ਦੇ ਲੋਕਾਂ ਨਬਜ ਹੁਣ ਤੱਕ ਤੁਸੀਂ ਪਛਾਣੀ ਹੈ ਕਿ ਲੋਕ ਕੀ ਚਾਹੁੰਦੇ ਹੈ?
ਜਿੰਨੀਆਂ ਵੀ ਬਾਈ ਇਲੈਕਸ਼ਨ ਹੋਈਆਂ ਨਾ, ਚਾਹੇ ਜਲੰਧਰ ਦੀ ਹੈ, ਚਾਹੇ ਬਾਈ ਇਲੈਕਸ਼ਨ ਲੁਧਿਆਣੇ ਦੀ ਹੈ, ਚਾਹੇ ਡੇਰਾ ਬਾਬਾ ਨਾਨਕ ਦੀ ਹੈ, ਇਹਦੇ ਵਿੱਚ ਲੋਕੀ ਖੁਸ਼ ਨੇ ਮਾਨ ਸਾਹਿਬ ਦੀਆਂ ਪਾਲਿਸੀਆਂ ਤੋਂ ਔਰ ਲੋਕਾਂ ਨੇ ਰੱਜ ਕੇ ਮੈਂਡੇਟ ਦਿੱਤਾ ਹੈ। ਮੈਨੂੰ ਦੱਸਣ ਕਿ ਕਿੱਥੇ ਕਿਤੇ ਗੁੰਡਾਗਰਦੀ ਹੋਈ ਹੈ। ਬੜੀ ਇਮਾਨ ਦੇ ਨਾਲ ਵੋਟਾਂ ਪਈਆਂ, ਬੜੀ ਆਰਾਮਤਲਬੀ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਲੋਕੀ ਖੁਸ਼ ਨੇ ਮਾਨ ਸਾਹਿਬ ਦੀ ਸਰਕਾਰ ਤੋਂ। ਔਰ ਜਿਹੜਾ ਆਉਣ ਵਾਲਾ 27 ਹੈ, ਮੈਨੂੰ ਪਤਾ ਕਿ ਅੱਗੇ 92 ਸੀਟਾਂ ਲਈਆਂ ਸੀ, 200 117 ਦੀ 117 ਕਵਰ ਹੋ ਜਾਣਗੀਆਂ।
ਤੋ ਇਹ ਸੀ ਜੀ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤਿਲਕ ਰਾਜ ਜੀ ਬਟਾਲੇ ਤੋਂ, ਜਿਨ੍ਹਾਂ ਨੇ ਦਾਅਵਾ ਕੀਤਾ ਕਿ 2027 ਵਿੱਚ ਵੀ ਲੋਕ ਉਸੇ ਤਰ੍ਹਾਂ ਹੀ ਪਿਆਰ ਦੇਣਗੇ ਆਮ ਆਦਮੀ ਪਾਰਟੀ ਨੂੰ, ਉਸੇ ਤਰ੍ਹਾਂ ਸੀਟਾਂ ਦੇਣਗੇ ਇਸ ਤਰ੍ਹਾਂ ਉਹਨਾਂ 22 ਵਿੱਚ ਦਿੱਤੀਆਂ, ਕਿਉਂਕਿ ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਨੇ, ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ ਔਰ ਪਾਰਟੀ ਲਗਾਤਾਰ ਕੀਤੇ ਵਾਅਦੇ ਪੂਰੇ ਕਰ ਰਹੀ ਹੈ। ਇੱਕ ਵਾਅਦਾ ਜਿਹੜਾ ਭੈਣਾਂ ਨਾਲ ਕੀਤਾ ਰਹਿ ਗਿਆ, ਉਹ ਵੀ ਕਹਿ ਰਹੇ ਕਿ ਜਲਦ ਪੂਰਾ ਹੋਏਗਾ। ਵੇਖਦੇ ਰਹੋ ਚੈਨਲ The RN News।